ਜੇ ਤੁਸੀਂ ਵੀ ਰਹਿੰਦੇ ਹੋ ਬਿਜੀ ਤਾਂ ਇਹਨਾਂ ਘਰੇਲੂ ਨੁਸਖਿਆਂ ਨਾਲ ਪਾਓ ਚਿਹਰੇ ਤੇ ਨਿਖਾਰ ਬਹੁਤ ਹੀ ਘੱਟ ਸਮੇਂ ਵਿੱਚ।
ਅੱਜ ਕੱਲ੍ਹ ਦੀ ਰੁਝੇਵਿਆਂ ਭਰੀ ਜ਼ਿੰਦਗੀ 'ਚ ਚਿਹਰੇ ਦੀ ਦੇਖਭਾਲ ਸਹੀ ਤਰੀਕੇ ਨਾਲ ਕਰਨਾ ਮੁਸ਼ਕਲ ਹੋ ਜਾਂਦਾ ਹੈ। ਵੱਖ-ਵੱਖ ਤਰ੍ਹਾਂ ਦੇ ਫੇਸ ਪੈਕ ਬਣਾਉਣ ਅਤੇ ਪਾਰਲਰ 'ਚ ਬਿਊਟੀ ਟਰੀਟਮੈਂਟ ਕਰਾਉਣ ਲਈ ਕੰਮਕਾਜੀ ਔਰਤਾਂ ਕੋਲ ਸਮਾਂ ਨਹੀਂ ਹੈ। ਇਸ ਲਈ ਅਸੀਂ ਅੱਜ ਤੁਹਾਨੂੰ ਚਿਹਰਾ ਸਾਫ਼ ਕਰਨ ਦੇ ਕੁਝ ਆਸਾਨ ਘਰੇਲੂ ਨੁਸਖੇ ਦੱਸ ਰਹੇ ਹਾਂ। ਨੰਬਰ 1, ਆਲੂ। ਜੇ ਤੁਹਾਡਾ ਅਚਾਨਕ ਕਿਤੇ ਜਾਣ ਦਾ ਪ੍ਰੋਗਰਾਮ ਬਣਦਾ ਹੈ ਅਤੇ ਤੁਸੀਂ ਚਿਹਰੇ 'ਤੇ ਕਾਲੇਪਨ ਕਰਕੇ ਪਰੇਸ਼ਾਨ ਹੋ ਤਾਂ ਤੁਸੀਂ ਆਲੂ ਦੀ ਵਰਤੋਂ ਕਰ ਸਕਦੇ ਹੋ। ਆਲੂ ਨੂੰ ਕੱਦੂਕਸ ਕਰੋ ਅਤੇ 5 ਤੋਂ 10 ਮਿੰਟ ਤੱਕ ਇਸ ਨੂੰ ਹਲਕਾ-ਹਲਕਾ ਚਿਹਰੇ 'ਤੇ ਰਗੜੋ ਅਤੇ ਤੁਹਾਨੂੰ ਤੁਰੰਤ ਹੀ ਚਿਹਰੇ 'ਤੇ ਨਿਖਾਰ ਨਜ਼ਰ ਆਵੇਗਾ। ਨੰਬਰ 2, ਮਲਾਈ ਅਤੇ ਹਲਦੀ। ਬੇਜਾਨ ਅਤੇ ਖੁਸ਼ਕ ਸਕਿਨ ਲਈ ਮਲਾਈ ਅਤੇ ਹਲਦੀ ਦਾ ਪੇਸਟ ਬਹੁਤ ਫਾਇਦੇਮੰਦ ਹੈ। ਇਸ ਪੇਸਟ ਨਾਲ ਚਿਹਰੇ 'ਤੇ ਥੋੜ੍ਹੀ ਦੇਰ ਮਾਲਿਸ਼ ਕਰੋ। ਇਸ ਨੂੰ 5 ਤੋਂ 10 ਮਿੰਟ ਤੱਕ ਸੁੱਕਣ ਦਿਓ। ਇਸ ਨਾਲ ਤੁਹਾਡੇ ਚਿਹਰੇ 'ਤੇ ਕੁਦਰਤੀ ਚਮਕ ਆਵੇਗੀ। ਨੰਬਰ 3, ਪਪੀਤਾ। ਸਕਿਨ ਟੋਨ ਨੂੰ ਹਲਕਾ ਕਰਨ ਲਈ ਪਪੀਤਾ ਬਹੁਤ ਲਾਭਕਾਰੀ ਹੈ। ਪਪੀਤੇ ਨਾਲ ਚਿਹਰੇ 'ਤੇ ਚਮਕ ਆਉਂਦੀ ਹੈ ਅਤੇ ਦਾਗ ਧੱਬੇ ਦੂਰ ਹੁੰਦੇ ਹਨ। ਪਪੀਤੇ ਦੇ ਗੁੱਦੇ ਨੂੰ ਗੁਲਾਬ ਜਲ 'ਚ ਚੰਗੀ ਤਰ੍ਹਾਂ ਪੀਸ ਕੇ ਇਸ ਦਾ ਪੇਸਟ ਬਣਾ ਕੇ ਚਿਹਰੇ 'ਤੇ ਲਗਾਓ। ਲਗਭਗ 15 ਮਿੰਟਾਂ ਬਾਅਦ ਚਿਹਰਾ ਧੋ ਲਓ। ਟਮਾਟਰ। ਟਮਾਟਰ 'ਚ ਭਾਰੀ ਮਾਤਰਾ ਵਿੱਚ ਐਂਟੀਆਕਸੀਡੈਂਟ ਪਾਏ ਜਾਂਦੇ ਹਨ। ਸਿਰਫ ਟਮਾਟਰ 'ਚ ਇੰਨੀ ਸ਼ਕਤੀ ਹੁੰਦੀ ਹੈ ਕਿ ਉਹ ਚਿਹਰੇ ਦੀਆਂ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰ ਸਕਦਾ ਹੈ। ਇਸ ਲਈ ਟਮਾਟਰ ਦੇ ਪੇਸਟ ਨੂੰ ਚਿਹਰੇ 'ਤੇ ਲਗਾਓ। ਚਿਹਰੇ ਦੀਆਂ ਛਾਈਆਂ ਵੀ ਇਸ ਪੇਸਟ ਨਾਲ ਦੂਰ ਹੋ ਜਾਂਦੀਆਂ ਹਨ। ਨੰਬਰ 5, ਤੁਲਸੀ ਦੀਆਂ ਪੱਤੀਆਂ। ਤੁਲਸੀ ਦੀਆਂ ਪੱਤੀਆਂ ਦਾ ਪੇਸਟ ਵੀ ਚਿਹਰੇ 'ਤੇ ਬਹੁਤ ਲਾਭਕਾਰੀ ਹੈ। ਇਹ ਕਾਸਮੈਟਿਕ ਕਰੀਮ ਵਰਗੇ ਚਿਹਰੇ 'ਤੇ ਤੁਰੰਤ ਨਿਖਾਰ ਨਹੀਂ ਲਿਆਉਂਦਾ, ਪਰ ਚਿਹਰੇ ਦੇ ਦਾਗ ਧੱਬੇ ਅਤੇ ਟੋਏ ਹੌਲੀ-ਹੌਲੀ ਭਰ ਜਾਂਦੇ ਹਨ। ਤੁਲਸੀ ਦੀਆਂ ਪੱਤੀਆਂ ਨਾਲ ਚਿਹਰੇ ਦਾ ਸਾਂਵਲਾਪਨ ਦੂਰ ਹੁੰਦਾ ਹੈ।
ਤੋਂ ਜ਼ਿੰਦਗੀ ਦੀਆਂ ਸੱਚੀਆਂ ਅਤੇ ਸਿਹਤਮੰਦ ਗੱਲਾਂ ਅਤੇ ਹੋਰ ਪੰਜਾਬੀ ਘਰੇਲੂ ਨੁਸਖੇ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।